ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਵਿਖਾਉਣੀ ਆ। ਤਿੰਨੇ ਦੀਆਂ ਤਿੰਨੇ ਤੁਹਾਨੂੰ ਗੱਭਣਾਂ ਹੀ ਦਿਖਾਵਾਂਗੇ। ਗੱਭਣਾਂ ਆਪਣੀਆਂ ਪਾਸ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ, ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਹਾਂਜੀ ਠੀਕ, ਬਸ ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
9814999325।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੁਣ ਨਵਾਂ ਸਾਲ ਆ ਗਿਆ ਵਾ,
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਨਵਾਂ ਸਾਲ ਆ ਗਿਆ ਤੇ ਆਫਰਾਂ ਲਾ ਦਿੰਦੇ ਹੈਗੇ।
ਤੇ ਰੇਟ ਕਰੀਏ ਅੱਜ ਡਾਊਨ ਜੇ ਕਿ ਜਿਹੜਾ ਨਵੇਂ ਸਾਲ ਤੇ ਜਾਣ ਪਸ਼ੂ।
ਕੋਈ ਗੱਲ ਨਹੀਂ, ਕੋਈ ਨਹੀਂ, ਡਾਊਨ ਕਰ ਦਿੰਦੇ।
ਤੇ ਅੱਜ ਗੱਭਣਾਂ ਹੀ ਆ ਸਾਰੀਆਂ ਹਨਾ?
ਹਾਂਜੀ। ਗੱਭਣਾ ਜੋ, ਹਾਂਜੀ, ਦੋ ਮੱਝਾਂ ਜੋ ਤੇ ਇੱਕ ਵੈੜ ਜੋ।
ਤੇ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਮਾਈ ਤੋਂ ਹੀ ਕਰ ਲਈਏ।
ਇਹ ਤੋਂ ਕਰ ਲਓ ਜੀ।
ਥਣ ਇਹਦੇ ਦੇਖ ਸਕਦੇ ਜੀ ਆਪਾਂ ਲਾਗੇ ਤੋਂ। ਦਿਨ ਕੋਈ ਦੋ ਚਾਰ ਲੈ ਜੂਗੀ ਅਜੇ ਹਨਾ, ਹਫਤੇ ਦੇ ਅੰਦਰ ਅੰਦਰ ਸੂ ਪਊਗੀ।
ਹਾਂਜੀ, ਲੈ ਜਾਏਗੇ ਜੀ। ਹਾਂਜੀ।
ਸਿੰਗ ਜ਼ਰੂਰ ਥੋੜਾ ਜਿਹਾ ਤਾਂਹ ਨੂੰ ਕਰਕੇ ਮੋੜਿਆ ਵਾ, ਤੇਰਾ ਸਰੀਰੋਂ ਚੰਗੀ ਭਾਰੀ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਵੇਖੋ, ਗੱਭਣਾ ਨੇ ਪਿਛਲੇ ਘਰ ਵਾਲੇ ਦਿਨ ਵੀ 9-10 ਕਿਲੋ ਚੋਂਦੀ ਆਰਾਮ ਨਾਲ।
ਅੱਛਾ,
ਹਾਂਜੀ, ਹੁਣ ਸੁਣਿਆ ਪਤਾ ਲੱਗੂਗੀ।
ਚਲੋ ਫਿਰ ਤੋਰੋ,
ਹਾਂਜੀ, ਬਾਕੀ ਗੱਭਣ ਦੁੱਧ ਤੇ ਟੱਕਰਾ ਦੁੱਧ ਹੁੰਦਾ, ਤੁਹਾਨੂੰ ਪਤਾ ਡੰਗਰ ਦਾ।
ਖੋਲੋ। ਹਾਂਜੀ ਹਾਂਜੀ, ਗੱਭਣ ਪਸ਼ੂ ਦਾ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਆ। ਉਸ ਤਰ੍ਹਾਂ ਕਹਿੰਦੇ ਵੀ 10 ਕੁ ਲੀਟਰ ਜਿਹੜਾ ਇਹ ਦੁੱਧ ਚਵਾ ਦਿੰਦੀ ਆ, ਬਾਕੀ ਵੱਧ ਵੀ ਕੱਢ ਸਕਦੀ ਹੈ, ਘੱਟ ਵੀ ਕੱਢ ਸਕਦੀ।
ਹਾਂਜੀ। ਘੱਟ ਵੀ ਕਰ ਸਕਦੇ, ਹਾਂਜੀ। ਸੇਵਾ ਦੀ ਬਾਕੀ ਤੇ ਗੱਲ ਹੈ।
ਹਾਂਜੀ ਹਾਂਜੀ,
ਹਾਂਜੀ।
ਬਾਕੀ ਹਲੇ ਨਿੱਕੀ ਭਲਾ ਵੀ ਜਿਹੜੀਆਂ ਹਵਾਨੇ ਤੇ ਪੈਣ ਡਈਆਂ ਥੱਲੇ, ਉਸ ਤਰ੍ਹਾਂ ਚੰਗੀ ਫੁੱਲੀ ਤਿਆਰ ਹੋ ਜੂਗੀ ਸੂਣ ਤੱਕ।
ਹਾਂਜੀ, ਹਜੇ ਲੈ ਜਾਏਗੀ 5-4 ਦਿਨ।
ਤੇ ਮੁੱਲ ਫਿਰ ਵੀ ਦੀ ਇਹਦਾ
ਮੁੱਲ ਵੇਖ ਲਓ, ਦੇ ਦਈਏ 70 ਦੀ ਮਈ।
ਕਰ ਦਈਏ ਥੋੜਾ ਬਹੁਤਾ ਮਾਣ ਤਾਨ, ਆਪ ਹੀ ਕਰ ਦੋ।
ਮਈ ਚੰਗੀ ਜੋ। 65,000 ਦੀ ਨਵੇਂ ਸਾਲ ਕਰਕੇ ਤੁਹਾਨੂੰ ਪਹਿਲਾਂ ਆਖਿਆ ਆਫਰਾਂ ਲਾ ਦਈਏ ਜੀ।
ਅੱਛਾ, ਆਫਰ ਆਈਆਂ ਅੱਜ ਨਵੇਂ ਸਾਲ ਦੀਆਂ 65,000 ਦੀ।
ਹਾਂ, 65 ਦੀ ਜਾਨ। ਹਾਂਜੀ ਹਾਂਜੀ। ਹਾਂਜੀ।
ਇਹ ਕਰ ਦਈਏ ਥੋੜੀ ਬਾਰੀ ਛੋਟ ਹੋਰ ਲੋਹੜੀ ਦਾ ਵਿੱਚ ਹੀ ਕਰ ਦਈਏ ਕਿ ਉਹ ਬਾਅਦ ਚੋਂ ਕਰੀਏ?
ਨਹੀਂ, ਠੀਕ ਜੋ ਹੁਣ। ਚਲੋ ਵੇਖ ਲਓ, ਕਰ ਲਓ ਜੀ, ਹਜ਼ਾਰ ਹੋਰ ਘੱਟ ਕਰ ਲਓ।
ਕਿੰਨੇ ਦੀ? 64 ਦੀ।
64,000 ਦੀ ਜਾਨ ਦੇ।
2000 ਹੋਰ ਛੱਡ ਦਈਏ, 62,000 ਦੀ ਜਾਣ ਦੋ।
ਉਹ ਨਹੀਂ, ਠੀਕ ਜੋ।
ਜਾਣ ਤੋਂ 62,000 ਦੀ ਕੁਛ ਨਹੀਂ ਹੁੰਦਾ, ਨਵਾਂ ਸਾਲ ਹੈ, ਕੋਈ ਗੱਲ ਨਹੀਂ, ਕਮਾਈ ਘੱਟ ਕਰ ਲਓ ਅੱਜ ਦਾ ਦਿਨ।
ਇਹ ਚੋਂ ਬਚਣਾ ਕੱਖ ਨਹੀਂ। ਚਲੋ ਠੀਕ ਜੀ।
ਤੇ ਆ ਜਿਹੜੀ ਜੇ?
ਹਾਂਜੀ, ਇਹ ਦੂਜੇ ਸੂਏ ਸੂਣੀ ਵੀਰ ਜੀ।
ਅੱਛਾ, ਇਹਦਾ ਦੂਸਰਾ ਸੂਆ, ਇਹ ਵੀ ਚੰਗੀ ਜੰਮੀ ਪਲੀ ਗੋਲ ਹੈ।
ਹਾਂਜੀ, ਉਹਨੇ ਤੀਜੇ ਸੂਣਾ, ਇਹਨੇ ਦੂਜੇ ਸੂਣਾ ਜੀ।
ਠੀਕ ਹੈ, ਉਹਦਾ ਤੀਸਰਾ ਸੂਆ ਹੈ, ਇਹਦਾ ਦੂਸਰਾ ਸੂਆ ਹੈ।
ਹਾਂਜੀ, ਥੱਲੇ ਥੁੱਲੇ ਦੇ ਵੇਖੋ ਇਹ ਕਿੰਨੀ ਸਾਫ਼ ਝੋਟੀ।
ਤੇ ਇਹ ਕਿੰਨਾ ਕੁ ਦੁੱਧ ਕੱਢ ਦੂਗੀ?
ਇਹ ਵੀ ਵੇਖੋ, ਮੈਂ ਪਹਿਲਾਂ ਦੱਸਿਆ ਵੀ ਤੱਕ ਨਾਲ ਦੁੱਧ ਹੁੰਦਾ ਗੱਬਣਾ ਦਾ।
ਹਾਂਜੀ।
ਸਾਨੂੰ ਤੇ ਦੱਸਦੇ ਵੀ 9-10 ਕਿਲੋ ਚੋਂਦੇ ਰਹੇ ਆ।
ਅੱਛਾ।
ਹਾਂਜੀ, ਬਾਕੀ ਆਪਣੀ ਤੱਕ ਨਾਲ ਮੇਰਾ ਭਰਾ ਕਿਸੇ ਨੇ ਵੀ ਜਿੰਨੇ ਲੈਣੀ ਖੜੇ।
ਠੀਕ ਹੈ ਜੀ।
ਹਾਂਜੀ, ਬਾਕੀ ਇੱਕ ਰੰਗ ਕਾਲੀ ਜੋ ਵੇਖੋ ਪੂਛ ਤੱਕ ਹੀ।
ਤੇ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਲਿਆ ਖੋਲਾਂ ਹੋਵੇ ਤੋਰਦੀ ਇਹਨਾਂ ਨੂੰ।
ਖੋਲ ਪੁੱਤ।
ਬਾਕੀ ਗੋਲ ਹੈ ਉਤਰਾ ਰਾਜੀ ਆ ਮੱਝ ਵੀ।
ਹਾਂਜੀ ਹਾਂਜੀ, ਤੇ ਕੱਲ ਹੀ ਮਾਲ ਆਇਆ, ਕੋਈ ਉਪਰਾਪਨ ਕਰਨ ਲਿਆ ਪੱਠੇ ਘੱਟ ਖਾਣੇ।
ਹਾਂਜੀ।
ਥੱਲਿਓਂ ਵੇਖੋ ਡਿਜ਼ਾਈਨ ਮੈਂ ਲੱਗਦਾ ਸਾਫ
ਬਾਕੀ ਸਾਫ਼ ਹੈ ਚਲੋ ਮੱਝ ਜਿੰਨੀ ਵੀ ਹੈਗੀ। ਲੈ ਜਾ। ਬਾਕੀ ਇਹ ਆ ਵੀ ਬੋਡੀ weight ਦੀ ਚੰਗੀ ਆ ਉਤਰਾ, ਤੇ ਥੱਲੇ ਵੀ ਚੰਗੀ ਭਰ ਜੂਗੀ, ਬਰਾਬਰ ਹਵਾਨਾ ਤਿਆਰ ਕਰਨ ਦੀ ਸਾਰੇ।
ਐ ਚੌਰਸ ਨਾ ਕੱਢਣਾ ਪਿੱਛੇ ਨੂੰ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਵੇਖ ਲਓ, ਝੋਟੀ ਦੀ 70,000 ਦੀ ਝੋਟੀ ਚੰਗੀ ਬੜੀ ਜੋ ਵੇਖੋ।
ਕਰਦੀ ਆ ਥੋੜਾ ਬਹੁਤਾ ਮਾਨ ਇਹਦਾ ਵੀ।
ਇੱਕ ਰੰਗ ਕਾਲੀ ਵੇਖੋ, ਪੂਛ ਤੱਕ ਕੋਈ ਵਾਲ ਨਹੀਂ ਚੁੱਕਿਆ ਹੈਗਾ।
ਹਾਂਜੀ। ਥੋੜਾ ਬਹੁਤਾ ਛੱਡਦੀ ਐ ਚਵੇਂ।
ਮੋਹਰਾ ਨਸਲ ਜੋ। ਚਲ 2000 ਛੱਡ ਦੋ,
ਕਿੰਨੇ ਦੀ? 67 ਦੀ?
68,000 ਦੀ ਦੇ ਦਿਓ।
ਹਾਂਜੀ,
68,000 ਦੀ ਦੇ ਦਿਓ, ਝੋਟੀ ਬੜੀ ਚੰਗੀ ਜੋ।
67 ਦੀ ਦੇ ਦਿਓ ਚਲੋ।
ਚਲੋ ਕੋਈ ਗੱਲ ਨਹੀਂ, ਠੀਕ ਜੋ ਹੁਣ ਨਵੇਂ ਸਾਲ ਦੀਆਂ ਆਪ ਕਰਤੀਆਂ ਛੋਟਾਂ ਦੇ।
ਕਰ ਦਿਓ ਥੋੜੀ ਬਹੁਤੀ ਛੋਟ ਹੋਰ ਨਵੇਂ ਸਾਲ ਦੀ। ਅੱਛਾ, ਕਰ ਦਿਓ ਆਪ ਹੀ।
ਹਾਂਜੀ, ਚੱਲ ਯਾਰ ਹੋਰ ਘੱਟ ਕਰ ਲਓ, 66 ਪੂਰੇ ਦੀ ਜੋ।
66 ਦੀ, ਪੂਰੇ 65 ਦੀ ਜਾਣ ਦੋ, ਹੁਣ ਕੁਛ ਨਹੀਂ ਹੁੰਦਾ।
ਹਾਂਜੀ, ਉਹ ਨਹੀਂ ਠੀਕ ਜੋ ਹੁਣ ਮੰਨੋ ਗੱਲ, 66 ਦੀ ਪੂਰੇ ਦੀ ਛੋਟ ਜੋ ਬਸ ਇਹ ਚੋਂ।
ਜਾਣ ਦੋ ਪੂਰੇ 65 ਦੀ। 65 ਦੀ ਕੋਈ ਵੀਰ ਆ ਲੈ ਜੇ ਤੇ 62 ਦੀ ਕੋਈ ਉਹ ਲੈ ਜੇ, ਹਨਾ।
ਚਲੋ ਠੀਕ ਜੀ।
ਤੇ ਇੱਕ ਹੁਣ ਜਰਸੀ ਤੁਹਾਨੂੰ ਚੰਗੇ ਰਿਕਾਰਡ ਵਾਲੀ ਦਿਖਾਉਣੀ ਹੈ ਜੇ ਗੱਭਣੇ ਵੀ।
ਹਾਂਜੀ,
ਚੰਗੀ ਜੰਮੀ ਪਲੀ ਰਾਜੀ ਯਾਤਰਾ ਪੂਰੀ।
ਇਹ ਦੂਜਾ ਸੂਆ ਜੋ ਵੀਰ ਜੀ।
ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹ ਉਤਰਾ ਕਿੰਨਾ ਕੁ ਦੁੱਧ ਕੱਢਦੀ ਰਹੀ ਹੈ ਵੀਰ ਜੀ?
ਦੁੱਧ ਵੀਰ ਜੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਗੱਭਣਾ ਨੇ, ਆਪਣੀ ਤੱਕ ਨਾ ਮੇਰਾ ਭਰਾ ਕੋਈ ਵੀ ਲਵੇ। ਪਿਛਲੇ ਘਰ ਵਾਲੇ ਨੇ 16-17 ਕਿਲੋ ਚੋਇਆ ਇਹਨੇ ਪਹਿਲੇ ਸੂਏ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਇਹੀ ਵੀ ਕਿਹੜੇ ਤੁਹਾਨੂੰ ਪਤਾ ਚੋਇਆ। ਹਾਂਜੀ, ਬਾਕੀ ਇਹ ਵੀ ਜਾਤ ਕਾਤ ਵਾਲੀ ਵੱਛੀ ਆ, ਸੋਹਣੀ ਵੇਖੋ ਕਿੰਨੀ ਆ, ਥੱਲਿਓਂ ਫੈਸ਼ਨ ਵੇਖੋ ਕਿੰਨਾ ਵੱਛੀ ਦਾ ਚੰਗਾ।
ਹਾਂਜੀ ਹਾਂਜੀ। ਹਾਂਜੀ। ਰਾਜੀ ਉਤਰਾ ਪੂਰੀ।
ਹਾਂਜੀ, ਢਿੱਲਾਂ ਬੜੀਆਂ ਉਹਦੇ ਫੋਟਾਂ ਨੇ ਤਾਂ ਉੱਤੇ।
ਆਹ ਤੇ ਵੈਸੇ ਫੋਟ ਜੀ ਸ਼ਾਨ ਜੀ ਲੱਗੀ। ਚਲੋ ਖੋਲੋ ਹਾਂ, ਤੋਰੀਏ।
ਹਾਂਜੀ, ਇਹ ਜਦੋਂ ਪੂਰੀ ਭਰੇਗੀ ਫਿਰ ਪਤਾ ਲੱਗਣਾ ਇਹਦਾ। ਜਿੰਨੀ ਜ਼ਿਆਦਾ ਇਹਨੂੰ ਆਂਦਾ ਵੀ ਕੱਖ ਨਹੀਂ ਇੰਨਾ ਦੁੱਧ।
ਲੈ ਜੀ।
ਚਾਰ ਨਾ ਚਾਰ
ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਜਿਹੜਾ ਇਹਦਾ ਚੰਗਾ। ਪੂਰੀ ਜਾਨ ਚ ਆ, ਨਿੱਗਰ ਜਰਸੀ ਆ ਪੂਰੀ। ਬਾਕੀ ਇਹ ਮਾਸਾ ਮੋਟਾ ਨਿਸ਼ਾਨ ਜਿਹੇ ਜਿਹੜੇ ਪੁਰਾਣੇ ਪਏ ਆ।
ਵੀਰ ਜੀ, ਪੰਜਾਬ ਦੀ ਜਰਸੀ ਜੋ।
ਲੈ ਵੀਰ ਜੀ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਵੇਖ ਲਓ, ਦੇ ਦਈਏ ਵੱਛੀ 50,000 ਦੀ।
50 ਦੀ?
ਹਾਂਜੀ, ਵੱਛੀ ਬੜੀ ਚੰਗੀ ਜੇ, ਪਲੀ ਜੁੜੀ ਵੇਖੋ ਕਿੰਨੀ ਵੱਛੀ ਹੈ।
ਇਹ ਉਹਨੇ ਉਹਨੇ ਕੀ ਕਰ ਦਈਏ ਮਾਨਤਾਨ?
ਚਲ 2000 ਘੱਟ ਕਰ ਲਓ, 45,000 ਦੀ ਵੱਛੀ ਵੇਖੋ ਸੋਹਣੀ ਕਿੰਨੀ ਹੈ।
ਹੋਰ ਛੋਟ ਛਾੜ ਕਰ ਦਈਏ।
ਨਹੀਂ ਠੀਕ ਜੋ ਹੁਣ ਮੰਨੋ ਗੱਲ, ਜ਼ਿਆਦਾ ਨਾ ਛੋਟਾ ਕਰਾਈ ਜਾਇਆ ਕਰੋ।
ਪੂਰੇ 45,000 ਦੀ ਜਾਣ ਦੋ। ਜਾਣ ਤੋਂ 45,000 ਦੀ ਅੱਜ ਜਾਣ ਦੋ, ਹੁਣ ਅਗਲੇ ਸਾਲ ਹੀ ਵੀਡੀਓ ਪੈਣੀ ਆ।
ਹੈਂ, ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀਆਂ ਗੱਬਣਾ ਪਾਸ ਕਰਕੇ ਤਸੱਲੀ ਕਰਕੇ ਤੇ ਵੇਚ ਚਾ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।